Welcome to Khanna news live. Cabinet ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਸਰਹੱਦੀ ਪਿੰਡਾਂ ਵਿੱਚ ਜਿੱਥੇ ਵੀਰਵਾਰ ਨੂੰ ਪਸ਼ੂ ਧਨ ਦੀ ਮਦਦ ਲਈ ਰਾਹਤ ਸਮੱਗਰੀ ਵਜੋਂ ਫੀਡ ਦਾ ਟਰੱਕ ਰਵਾਨਾ ਕੀਤਾ ਸੀ, ਉੱਥੇ ਹੀ ਸ਼ੁੱਕਰਵਾਰ ਨੂੰ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਲੋਕਾਂ ਦੀ ਸਾਰ ਲਈ ਅਤੇ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ। ਉਹਨਾਂ ਕਿਹਾ ਕਿ ਪੰਜਾਬ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ ਅਤੇ ਪੰਜਾਬ ਦਾ ਹਰ ਵਸਨੀਕ ਚਾਹੁੰਦਾ ਹੈ ਕਿ ਹੜ੍ਹਾਂ ਦੀ ਮਾਰ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾਵੇ। ਉਹਨਾਂ ਸਮੂਹ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਇਸ ਸੰਕਟ ਦੇ ਸਮੇਂ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੀ ਮਦਦ ਕੀਤੀ ਜਾਵੇ। ਇਸ ਮੌਕੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਫਾਜ਼ਿਲਕਾ ਹਲਕੇ ਦੇ ਪ੍ਰਭਾਵਿਤ ਪਿੰਡ ਗੁਲਾਬਾ ਭੈਣੀ ਅਤੇ ਇਸ ਦੀਆਂ ਢਾਣੀਆਂ ਦਾ ਦੌਰਾ ਕਰਕੇ ਪੀੜਤ ਪਰਿਵਾਰਾਂ ਨੂੰ ਰਾਹਤ ਸਮੱਗਰੀ ਵੀ ਵੰਡੀ। ਉਹਨਾਂ ਦੱਸਿਆ ਕਿ ਖੰਨਾ ਤੋਂ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਪਸ਼ੂ ਧਨ ਦੀ ਮਦਦ ਲਈ ਰਾਹਤ ਸਮੱਗਰੀ ਵਜੋਂ ਫੀਡ ਦਾ ਇੱਕ ਟਰੱਕ ਵੀ ਭੇਜਿਆ ਗਿਆ। ਇਸ ਤੋਂ ਪਹਿਲਾਂ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਹੜ੍ਹਾਂ ਦੀ ਸਥਿਤੀ ਸੰਬੰਧੀ ਵਿਸਥਾਰ ਵਿੱਚ ਰਿਪੋਰਟ ਲਈ ਅਤੇ ਨਿਰਦੇਸ਼ ਦਿੱਤੇ ਕਿ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਤੱਕ ਹਰ ਤਰ੍ਹਾਂ ਦੀ ਸਰਕਾਰੀ ਮਦਦ ਪਹੁੰਚਾਈ ਜਾਵੇ।
ਅਸੀਂ ਅੱਜ ਹਲਕਾ ਫਾਜ਼ਿਲਕਾ ਦੇ ਇਹ ਗੱਟੀ ਨੰਬਰ ਇੱਕ, ਗੱਟੀ ਨੰਬਰ ਇੱਕ ਦੇ ਵਿੱਚ ਹੈ। ਇਹ ਢਾਣੀ ਹੈ। ਪੂਰੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ। ਸਾਹਮਣੇ ਸਾਡੇ ਪਿੰਡ ਵਾਸੀ ਖੜੇ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਜਣੇ ਆਪੋ ਆਪਣੀ ਡਿਊਟੀ ਤੇ ਡਟੇ ਪਏ ਨੇ। ਸਾਰੇ ਮੰਤਰੀ, ਸਾਰੇ ਐਮਐਲਏ, ਪ੍ਰਸ਼ਾਸਨ, ਸਾਡੇ ਨਾਲ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਫਾਜ਼ਿਲਕਾ ਦੇ, ਸਾਡੇ ਨਾਲ ਐਨਡੀਆਰਐਫ ਦੀ ਟੀਮ ਮੀਨਾ ਜੀ, ਪਿੰਡ ਵਾਸੀ ਸਾਰੇ ਜਣੇ ਉਰੇ ਖੜੇ ਨੇ। ਅਸੀਂ ਤੁਹਾਡਾ ਇਹ ਦਰਦ ਹੈ ਜਿਹੜਾ, ਇਹ ਸਾਰਾ ਦਰਦ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਵਾਂਗੇ, ਪਰ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ, ਇਹ ਤਕਲੀਫ ਦੀ ਘੜੀ 'ਚ ਦੇਖੋ ਸਾਰੇ ਜਣੇ ਨਾਲ ਆ ਤੁਹਾਡੇ।
ਹਾਂਜੀ।
ਤੁਸੀਂ ਚਿੰਤਾ ਨਾ ਕਰੋ। ਕੱਲ ਵੀ ਜੋ ਰਸਦ ਸੀ ਉਹ ਪਹੁੰਚਦੀ ਕੀਤੀ ਹੈ, ਅੱਜ ਵੀ ਹੁਣ ਤੁਹਾਡੇ ਪਿੰਡ ਜਾ ਕੇ ਆਏ, ਉੱਥੇ ਪਹੁੰਚਦੀ ਕਰਾਂਗੇ।
ਹਾਂਜੀ। ਹਾਂਜੀ।
ਤੁਸੀਂ ਮਤਲਬ ਕਿ ਭਰੋਸਾ ਰੱਖੋ, ਇਹ ਵੱਧ ਤੋਂ ਵੱਧ ਮੈਨੂੰ ਲੱਗਦਾ ਹਫਤੇ ਦਸ ਦਿਨ ਦੇ ਵਿੱਚ ਵਿੱਚ ਇਹ ਰੋਜ਼ ਖਾਲੀ ਹੋ ਜਾਊਗਾ। ਉਸ ਤੋਂ ਬਾਅਦ ਚ ਜਿਹੜਾ ਨੁਕਸਾਨ ਹੋਇਆ, ਚਾਹੇ ਫਸਲਾਂ ਦਾ ਹੋਇਆ, ਫਸਲਾਂ ਦੀ ਗਰਦਾਵਰੀ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਆਰਡਰ ਦਿੱਤੇ ਤੇ ਇਸ ਤੋਂ ਇਲਾਵਾ ਜਿਹੜਾ ਕੋਈ ਮਕਾਨਾਂ ਦਾ ਵੀ ਨੁਕਸਾਨ ਹੋਇਆ ਜਾਂ ਕਿਸੇ ਕਿਸਮ ਦਾ ਹੋਰ ਨੁਕਸਾਨ ਹੋਇਆ, ਪਿਛਲੀ ਜਦੋਂ ਤੇਈ ਦੇ ਵਿੱਚ ਨੁਕਸਾਨ ਹੋਇਆ ਸੀ ਉਦੋਂ ਵੀ ਸਾਰਿਆਂ ਨੂੰ ਜਾਣੀ ਕਿ ਮੁਆਵਜ਼ਾ ਮਿਲਿਆ ਸੀ।
ਜੀ। ਨਹੀਂ ਮਿਲਾ, ਕੱਚੀ।
ਕੱਚੇ।
ਕੱਚਿਆਂ, ਪੱਕਿਆਂ ਦਾ ਜਿਹੜਾ ਕੱਚਿਆਂ ਦਾ ਤੁਹਾਡਾ ਮਸਲਾ ਹੈ, ਇਹ ਵੀ ਅਸੀਂ ਮੁੱਖ ਮੰਤਰੀ ਸਾਹਿਬ ਕੋਲ ਬੇਨਤੀ ਕਰਾਂਗੇ।
ਚੁੱਪ ਕਰ ਇੱਕ ਮਿੰਟ। ਵੇਖੋ ਜੀ ਸਰ ਜੀ,
ਪੁਰਾਣੀਆਂ ਸਰਕਾਰਾਂ ਨੇ ਮਾੜਾ ਕੰਮ ਕਰਤਾ, ਚਲੋ ਕੋਈ ਨਹੀਂ, ਪਰ ਹੁਣ ਚਲੋ ਅਸੀਂ ਇਹਦਾ ਮਸਲਾ ਹੱਲ ਕਰਾ ਕੇ ਦੇਵਾਂਗੇ। ਹਾਂ, ਇਹ ਕਰਾਉਂਦੇ ਆ ਅਸੀਂ।
ਗਰਦੌਰੀ ਹੋਣੀ ਚਾਹੀਦੀ, ਮੁਆਵਜ਼ਾ ਤਾਂ
ਤੇ
ਦੋ ਹਜ਼ਾਰ ਸੱਤ ਵਾਲੀ ਹੈਗੀਆਂ, ਟੁੱਟੀਆਂ ਪਈਆਂ ਨੇ ਸਾਰੀਆਂ।
ਮਿਲਣਾ ਚਾਹੀਦਾ ਸਾਨੂੰ, ਕਿਉਂ ਸਾਨੂੰ ਮੁਆਵਜ਼ਾ ਨਹੀਂ ਮਿਲਦਾ।
ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਅਸੀਂ ਕਰਾ ਕੇ ਦਵਾਂਗੇ।
ਹਾਂਜੀ ਹਾਂਜੀ ਕਿਉਂ
ਇਹ ਉਸ ਟਾਈਮ ਦੀ ਗੱਲ ਹੈ ਜਿਸ ਟਾਈਮ ਜੋ ਜੋਸਨ ਸਾਹਿਬ ਖੜਾ ਸੀ ਨਾ, ਉਹ ਲਾਲ ਲਕੀਰ ਮਾਰ ਗਿਆ ਸਾਡੇ ਇਲਾਕੇ ਨੂੰ।
ਪਹਿਲਾਂ ਆਪਾਂ ਹਾਂ, ਕੌਣ ਸੀਗਾ ਉਹ?
ਜੋਸਨ ਕਾਂਗਰਸ ਦਾ,
ਹੰਸਰਾਜ, ਹੰਸਰਾਜ
ਹੰਸਰਾਜ ਹੁਸਨ
ਹੰਸਰਾਜ ਕਾਂਗਰਸ ਦਾ ਮੰਤਰੀ ਸੀ।
ਕਾ- ਅੱਛਾ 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 ਅੱਛਾ, ਉਹ ਕੰਮ ਖਰਾਬ ਕਰ ਗਿਆ।
ਕਾਂਗਰਸ ਦੇ ਮੰਤਰੀ ਸੀ।
ਹਾਂ, ਉਹਨੇ ਸਾਰੀ ਲਾਲ ਲਕੀਰ ਮਾਰੀ ਹੈ ਬਈ।
ਅੱਗੇ ਸਾਨੂੰ ਮੁਆਵਜ਼ਾ ਹੀ ਮਿਲਦਾ ਰਿਹਾ ਹੁੰਦਾ।
ਅੱਛਾ ਅੱਛਾ,
ਹਾਂ, ਸਾਡੀ ਮਾਲਕੀ ਹੋਈ ਸੀ ਨਾ।
ਹਾਂ।
ਦੋ ਹਜ਼ਾਰ ਸੱਤ ਤੇ ਕਰਵਾਈ ਸੀ ਜਿਹੜੀ, ਉਹ ਤੋੜ ਦਿੱਤੀ,
ਮਾਲਕੀ ਜ਼ਮੀਨ ਉਹਨਾਂ ਦੋ ਹਜ਼ਾਰ ਸੱਤ ਵਾਲੀ ਤੋੜ ਗਏ,
ਦੋ ਹਜ਼ਾਰ ਸੱਤ ਵਾਲੀ
ਉਹ ਟੁੱਟ ਗਈ।
ਜਦੋਂ ਸਾਡਾ ਸਭ ਕੁਝ ਭਰਾ ਲਗਾਨ ਲਗੂਨ ਸਭ ਕੁਝ ਭਰਾ।
ਤੋਂ ਪੈਸੇ ਭਰੇ, ਰਜਿਸਟਰੀ ਸਾਡੇ ਕੋਲ ਹੈ ਨਾ।
ਸਾਡੀਆਂ ਤਾਂ ਬੜੀਆਂ ਮੰਗਾਂ ਨੇ,
ਚਲੋ ਪਤਾ ਕੀ ਹੈ ਮੇਰੇ ਵੀਰ, ਜੇ ਕਿਤੇ ਉਹ ਕੰਮ ਦੇ ਹੁੰਦੇ
ਜਿਹੜਾ ਦਰਿਆਈ ਇਲਾਕਾ ਹੈ।
ਹਾਂ ਬਿਲਕੁਲ।
ਫੇਰ ਕਿਤੇ ਆਹ ਹਾਲਾਤ ਹੁੰਦੇ। ਆਪਾਂ ਤਾਂ ਹੁਣ ਲੱਗੇ ਹੋਏ ਆ ਤਕੜੇ ਹੋ ਕੇ, ਕੋਈ ਨਹੀਂ, ਚਿੰਤਾ ਨਾ ਕਰੋ, ਤੁਸੀਂ ਨਾਲ ਹੋ। ਆਪਾਂ ਇਹ ਮਸਲਾ
ਅਸੀਂ ਤਾਂ ਸੋਹਣਾ ਸਿੰਘ ਨੂੰ ਮੰਨਦੇ ਆ
ਆਹ ਤੇ ਸੋਹਣਾ ਸਿੰਘ ਨਾਲ
ਸਾਡੇ
ਵੀ
ਹੈ, ਸਾਡੇ ਵੱਲੋਂ ਕੋਈ
ਐਮਐਲਏ ਸਾਹਿਬ ਨਾਲ
ਆਦਾ ਬਾਂਹ
ਲੋੜ ਨਹੀਂ ਹੈਗੀ।
ਤੁਹਾਡੇ।
ਸਾਡੇ ਨਾਲ ਨੇ।
ਬਾਂਹ।
ਜਿਹੜੇ ਸਾਡੇ ਇਹਨਾਂ ਪਰ
ਹਾਂ,
ਹਾਂ, ਸਾਡਾ ਦੁੱਖ ਅਹ, ਦਰਦ ਪੁੱਛਣ ਹੀ ਜਾਂਦੇ
ਦੁੱਖ ਸਮਝਣ ਆ ਗਏ ਨੇ
ਨਹੀਂ ਤਾਂ ਅੱਜ ਤੱਕ
ਨੇ, ਹੋਰ ਤਾਂ ਕੋਈ ਨਹੀਂ ਆਉਂਦਾ।
ਇੰਨੇ ਉੱਤੇ ਕੰਮ ਪੁਲ ਤੋਂ
ਕੋਈ ਨਹੀਂ ਆਇਆ। ਕਿੱਡੇ ਕਿੰਨੇ ਕਿੰਨੇ ਮੰਤਰੀ ਬਣੇ, ਸਭ ਕੁਝ ਨੂੰ ਵੋਟਾਂ
ਉਹ
ਨਾਲ ਐਮਐਲਏ
ਪਾ
ਕਾਵਲੇ ਪੁਲ ਤੇ ਵੱਡੀ ਵੱਡੀ ਗੱਲਾਂ ਕਰਕੇ ਜਾਂਦੇ ਨੇ,
ਸਾਹਿਬ ਨਾਲ ਇਹ ਵੀ ਨਹੀਂ ਗਾ ਵੀ
ਅੱਛਾ, ਅੱਜ ਤੱਕ ਉਰੇ ਕੋਈ ਨਹੀਂ ਆਇਆ?
ਇਹ ਇੱਥੇ ਨਾ ਇੱਥੇ ਕੋਈ ਨਹੀਂ ਆਇਆ,
ਨਾ ਕੋਈ ਨਹੀਂ ਆਇਆ।
ਨਾ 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 ਨਾ, ਕੋਈ ਨਹੀਂ ਆਇਆ।
ਇਹ ਪਹਿਲਾ ਹੈ ਜਿਹੜਾ
ਨਹੀਂ ਆਇਆ।
ਜਦੋਂ ਚਾਹੀਏ ਉਦੋਂ ਫੋਨ, ਜਦੋਂ ਚਾਹੀਏ ਉਦੋਂ ਸਾਡੀ ਮਦਦ ਕਰਦੇ ਨੇ।
ਮਰਦ ਬੰਦਾ ਜਿਹੜਾ ਅਗਲਾ ਪਾਣੀ ਦੇ ਵਿੱਚ ਟੁਰਾ ਤੇ ਫਿਰਦਾ ਹੈ।
ਟਾਈਮ ਲੱਗ ਸਕਦਾ ਇੱਕ ਅੱਧਾ ਦਿਨ, ਐਮਐਲ ਸਾਹਿਬ ਪਹੁੰਚਦੇ ਜ਼ਰੂਰ ਨੇ ਸਾਡੇ ਇੱਥੇ।
ਸਾਡੇ ਕੱਲ ਥੋੜਾ ਜਿਹਾ ਹੈਗਾ ਸੀ, ਕੰਟੈਕਟ ਨਹੀਂ ਹੋਇਆ, ਤੇ ਅੱਜ ਐਮਐਲਏ ਸਾਹਿਬ ਨਾਲ ਕੰਟੈਕਟ
ਅੱਧੀ ਰਾਤ ਨੂੰ ਬਾਈ ਅੱਧੀ ਰਾਤ ਖੜੇ ਹੁੰਦੇ ਨੇ
ਇੱਕ ਦੋ ਦਿਨ ਸਾਨੂੰ ਗੁੱਸਾ ਰਿਹਾ, ਜਦੋਂ ਸਾਡਾ ਮੰਨ ਲੈ ਫਿਰ ਵੀ ਇੱਧਰ ਸਾਰੇ ਪਿੰਡਾਂ ਜਾਣਾ ਥੋੜੇ ਲੱਗਦਾ
ਹੋਇਆ ਤਾਂ ਮਿੰਟੋ ਮਿੰਟ ਪਹੁੰਚ ਆਏ ਨੇ। ਅੱਜ ਸਾਡੇ ਸਾਰਾ ਕੁਝ ਪਹੁੰਚ ਆਇਆ, ਰਾਸ਼ਨ ਵੀ
ਨਹੀਂ,
ਫਰਕ ਹੈ।
ਜੋ ਵੀ।
ਤੁਸੀਂ ਚਿੰਤਾ ਨਾ ਕਰੋ, ਹਰ ਤਰ੍ਹਾਂ ਦੀ। ਦੇਖੋ ਅੱਜ ਹੁਣ ਨਾ ਪਰਵਾਹ ਨਹੀਂ ਕਰਨੀ, ਤੁਹਾਡੇ ਨਾਲ ਹੈ ਉਹ ਪ੍ਰਮਾਤਮਾ ਵੱਲ ਆਪਣੇ।
ਨਾ ਸਾਨੂੰ ਇਹਦੇ ਹੁੰਦਿਆਂ ਕੋਈ ਪਰਵਾਹ ਨਹੀਂ ਕਿਸੇ ਤਰ੍ਹਾਂ ਦੀ ਜ਼ਿੰਦਗੀ ਵਿੱਚ, ਭਾਵੇਂ ਇੰਨਾ ਪਾਣੀ ਹੋਰ ਆ ਜਾਵੇ, ਅਸੀਂ ਕਦੇ ਹਿੰਮਤ ਨਹੀਂ ਹਾਰੀ ਨਾ ਹਾਰਨੀ।
ਤੁਸੀਂ ਬਹੁਤ ਤਕੜੇ ਹੋ ਯਾਰ, ਮੈਂ ਤਾਂ ਤੁਹਾਡੇ ਤੋਂ ਬੜਾ ਹੈਰਾਨ ਹੈ, ਇੰਨਾ ਸਦਕਾ ਤੁਹਾਡਾ, ਤੁਹਾਡੇ ਸਦਕ ਤੋਂ ਹੈਰਾਨ।
ਹਾਂ
ਕੋਈ ਗੱਲ ਨਹੀਂ, ਪਰਮਾ ਹਾਂ,
ਪੈਰ ਨੰਗੇ ਵੇਖਾ, ਸੱਪ ਸਲੂੰਗ ਪਿਆ ਹੁੰਦਾ, ਅਗਲੇ ਠੁੱਕੇ ਫਿਰਦੇ ਪੈਰ, ਪਤਾ ਵੀ ਸਾਡੇ
ਇੱਥੇ ਆ ਹੁਣ ਡਬੋਈਆਂ ਸੱਪ ਬੁਰੇ ਹਾਲ
ਕੀ ਕਰੀਏ, ਢਿੱਡ ਦੇ ਮਗਰ
ਬਾਲਣ ਦੇ ਰਾਹ ਪੈਣਗੇ ਇੱਧਰ।
ਨੇ ਸਾਨੂੰ ਪਤਾ ਨਾ,
ਫਿਰਨੇ ਆ ਇੱਥੇ, ਰੋਟੀ ਦੇ ਮਗਰ ਵੀ ਚਲੋ।
ਆਓ ਫਿਰ ਚੱਲੀਏ ਹੁਣ ਆਪਾਂ।
ਪਰ ਇਹਨੇ ਕੋਈ ਪਰਵਾਹ ਨਹੀਂ ਕੀਤੀ ਕਿਸੇ ਤਰ੍ਹਾਂ ਦੀ।
ਅਸੀਂ ਅਸੀਂ ਇਹ ਗੱਲ ਤੁਹਾਡੀ ਮੁੱਖ ਮੰਤਰੀ ਸਾਹਿਬ ਤੱਕ ਮੈਂ ਖੁਦ ਐਮਐਲਏ ਸਾਹਿਬ ਨੂੰ ਨਾਲ ਲਿਜਾ ਕੇ ਪਹੁੰਚਾਊਂਗਾ।
ਠੀਕ ਹੈ ਜੀ।
ਇਹ ਤੋਂ ਉਹਦਾ ਧੰਨਵਾਦ ਮੰਤਰੀ ਜੀ ਪੰਜਾਬ।
ਬਹੁਤ ਬਹੁਤ ਧੰਨਵਾਦ ਤੁਹਾਡਾ ਮੰਤਰੀ ਸਾਹਿਬ।
ਨਾ ਨਾ, ਕੋਈ ਗੱਲ ਨਹੀਂ। ਅੱਜ ਹਲਕਾ ਫਾਜ਼ਿਲਕਾ ਦੇ ਵਿੱਚ ਇਹ ਗੱਟੀ ਨੰਬਰ ਇੱਕ ਜੋ ਢਾਣੀ ਹੈ, ਅੱਜ ਉਰੇ ਪੂਰੀ ਟੀਮ ਪਹੁੰਚੀ ਹੋਈ ਹੈ, ਰੈਸਕਿਊ ਦਾ ਆਪਰੇਸ਼ਨ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਰੈਸਕਿਊ ਕਰਾਇਆ ਜਾ ਰਿਹਾ। ਸਾਡੇ ਵਿੱਚ ਇੱਕ ਉਰੇ ਪੇਸ਼ੈਂਟ ਜਿਹੜੇ ਅ, ਜਿਨ੍ਹਾਂ ਦਾ ਡਾਇਲਸਿਸ ਹੁੰਦਾ ਹੈ, ਤੇ ਉਹਨਾਂ ਨੂੰ ਵੀ ਰੈਸਕਿਊ ਕਰਾਇਆ ਗਿਆ ਪੂਰੀ ਟੀਮ ਦੁਆਰਾ, ਤੇ ਸਾਰੀ ਮਿਹਨਤ ਕਰਨ ਲੱਗੇ ਹੋਏ ਨੇ ਬਹੁਤ ਜ਼ਿਆਦਾ। ਇਹ ਸਾਡੀ ਇੱਕ ਭੈਣ ਹੈ, ਆਉਣ ਵਾਲੇ ਸਮੇਂ 'ਚ ਇਹਦੇ ਘਰ ਦੇ ਵਿੱਚ ਵਿਆਹ ਦਾ ਕਾਰਜ ਹੈ, ਇਹਨੇ ਵੀ ਜਾਣਾ ਸੀ, ਉਰੋਂ ਰੈਸਕਿਊ ਕਰਨਾ ਸੀ। ਸੋ ਸਾਰੀ ਟੀਮ ਲੱਗੀ ਹੋਈ ਹੈ ਔਰ ਸਾਰਿਆਂ ਨੂੰ ਹੱਥ ਜੋੜ ਕੇ ਇੱਕੋ ਇੱਕ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣਾ ਸਾਰੇ ਜਣੇ ਸਹਿਯੋਗ ਪਾਓ। ਹਰ ਰੂਪ ਦੇ ਵਿੱਚ ਅੱਜ ਪੰਜਾਬ ਨੂੰ ਜ਼ਰੂਰਤ ਹੈ। ਕੋਈ ਸੇਵਾ ਕਰ ਸਕਦਾ ਤਾਂ ਆ ਕੇ ਉਰੇ ਸੇਵਾ ਕਰ ਸਕਦਾ ਹੈ, ਕੋਈ ਅ, ਰਾਸ਼ਨ ਭੇਜ ਸਕਦਾ ਹੈ, ਕੋਈ ਦਵਾਈਆਂ ਭੇਜ ਸਕਦਾ ਹੈ, ਕੋਈ ਹਰ ਪੱਖੋਂ ਜੋ ਕਿਸੇ ਤੋਂ ਤਿਲ ਫੁੱਲ ਸਰਦਾ ਹੈ, ਡਾਇਰੈਕਟ ਆ ਕੇ ਸੇਵਾ ਕਰੋ, ਕਿਸੇ ਨੂੰ ਵਿੱਚ ਪਾਉਣ ਦੀ ਜ਼ਰੂਰਤ ਨਹੀਂ। ਡਾਇਰੈਕਟਲੀ ਆਪ ਆ ਕੇ ਖੁਦ ਇੰਟਰਵੀਨ ਕਰਕੇ ਸੇਵਾ ਕਰੋ। ਸਰਕਾਰ ਆਪਣੇ ਪੱਧਰ ਤੇ ਦਿਨ ਪ੍ਰਤੀ ਰਾਤ ਲੱਗੀ ਹੋਈ ਹੈ ਔਰ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਮੰਤਰੀ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਸਾਰੇ ਅਫਸਰ ਸਾਹਿਬਾਨ, ਤੁਸੀਂ ਦੇਖ ਸਕਦੇ ਹੋ ਕਿ ਫਾਜ਼ਿਲਕਾ ਦੇ ਐਸਐਸਪੀ ਗੁਰਮੀਤ ਸਿੰਘ ਜੀ ਮੇਰੇ ਬਰਾਬਰ ਖੜੇ ਨੇ, ਉਰੇ ਨਾਇਬ ਤਹਿਸੀਲਦਾਰ ਸਾਹਿਬ ਵੀ, ਅਹ, ਸਾਡੇ ਤਹਿਸੀਲਦਾਰ ਸਾਹਿਬ ਵੀ ਸਾਡੇ ਉਰੇ ਨਾਲ ਖੜੇ ਨੇ, ਐਮਐਲਏ ਸਾਹਿਬ ਫਾਜ਼ਿਲਕਾ ਤੋਂ ਨਰਿੰਦਰਪਾਲ ਸਿੰਘ ਜੀ ਸਾਬਨਾ ਸਾਹਿਬ ਖੜੇ ਨੇ, ਐਨਡੀਆਰਐਫ ਤੋਂ ਮੀਨਾ ਜੀ ਖੜੇ ਨੇ, ਹੋਰ ਸਾਰਾ ਹੀ ਦੇਖੋ ਅਹ, ਸ- ਅਹ, ਬੰਦੇ ਉਰੇ ਪਹੁੰਚੇ ਹੋਏ ਨੇ, ਅਹ, ਪਿੰਡ ਵਾਸੀ ਖੜੇ ਨੇ। ਪਿੰਡ ਵਾਸੀਆਂ ਨੇ ਦੱਸਿਆ ਕਿ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਇਸ ਵਿਪਤਾ ਦੀ ਘੜੀ ਦੇ ਵਿੱਚ ਕੋਈ ਐਮਐਲਏ, ਕੋਈ ਮੰਤਰੀ ਅੱਜ ਇਹਨਾਂ ਦੇ ਵਿੱਚ ਪਹੁੰਚੇ ਹੈ। ਸੋ ਅਹ, ਦੇਖੋ ਆਪਾਂ ਅਹ, ਸਾਰੇ ਜਣੇ ਜਿਹੜੇ ਆ, ਆਮ- ਆਪਾਂ ਆਮ ਘਰਾਂ ਦੇ ਸਧਾਰਨ ਲੋਕ ਹੈ, ਤੋਂ ਇਸ ਦੁੱਖ ਨੂੰ, ਇਸ ਤਕਲੀਫ ਦੀ ਘੜੀ ਨੂੰ ਸਮਝਦੇ ਹੋਏ, ਵਾਚਦੇ ਹੋਏ ਆਪਾਂ ਸਾਰੇ ਜਣੇ ਆਓ ਆਪੋ ਆਪਣਾ ਹਿੱਸਾ ਪਾਈਏ। ਮੇਰੀ ਤਾਂ ਇਹੀ ਹੱਥ ਜੋੜ ਕੇ ਬੇਨਤੀ ਹੈ। ਧੰਨਵਾਦ। ਠੀਕ ਹੈ।